ਹੈਲੋ ਗਾਇਸ, ਅੱਜ ਅਸੀਂ ਆਏ ਆ ਨੈਸ਼ਨਲ ਹਾਈਵੇ ਰੋਡ ਤੇ ਕੰਮ ਕਰਨ ਲਈ। ਤੇ ਬਾਈ ਆਹ ਵੇਖੋ, ਬੰਦਾ ਲੱਗਿਆ ਕੰਮ ਤੇ, ਪਰ ਇਹ ਕਿਸੇ ਕੰਮ ਦਾ ਬੰਦਾ ਨਹੀਂ। ਇਹ ਬਾਈ ਮੈਂ ਇਹਨਾਂ ਦਾ ਪ੍ਰਾਹੁਣਾ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਇਹ ਮੇਰਾ ਸਾਲਾ ਹੈ।
ਇਹ ਝੂਠ ਬੋਲਦਾ ਹੈ ਜੀ, ਇਹ ਵੀ ਮੇਰਾ ਸਾਲਾ ਹੈ ਜੀ। ਇਹ ਤੁਹਾਨੂੰ ਸਾਰੀ ਕਹਾਣੀ ਬਾਅਦ ਚ ਦੱਸਾਂਗੇ ਬਾਈ।
ਗਾਇਸ, ਉਹ ਕਿਵੇਂ ਆ, ਤੁਹਾਨੂੰ ਇਸ ਗੱਲ ਦਾ ਵੀ ਦੱਸਾਂਗੇ। ਗਾਇਸ, ਮਤਲਬ ਕੰਮ ਚੱਲਦਾ ਰੋਡ ਤੇ, 1 ਵਜੇ ਛੁੱਟੀ ਹੋਏਗੀ, ਭੁੱਖ ਬਹੁਤ ਲੱਗੀ ਏ। ਆਹ ਮੇਰਾ ਸਾਲਾ ਹੈ।
ਤੁਹਾਨੂੰ ਅਗਲੀ ਵੀਡੀਓ 'ਚ ਸਾਰਾ ਕੁਝ ਦੱਸਾਂਗੇ ਭਾਈ, ਕੀ ਕਹਾਣੀ ਆ ਕੀ ਨਹੀਂ। ਮੇਰਾ ਭਰਾ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਮੇਰਾ ਭਰਾ ਮਿਹਨਤੀ ਆ ਜੀ, ਇੱਕ ਚੈਨਲ ਸਾਡਾ ਬੈਨ ਕਰਾ ਦਿੱਤਾ ਰਿਪੋਰਟ ਮਾਰ ਕੇ। ਇਹ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ, ਆਪਾਂ ਅਗਲੀ ਵੀਡੀਓ ਠੱਪ ਕਰਕੇ ਪਾਵਾਂਗੇ।
ਓਕੇ ਭਾਜੀ। ਗਾਇਸ, ਆਹ ਇੱਕ ਹੋਰ ਬੰਦਾ ਬਾਈ ਸਾਡਾ ਭਰਾ, ਇਹ ਕੰਮ ਬਹੁਤ ਕਰਦਾ ਹੈ। ਮਿਲ ਲਓ ਇਹਨਾਂ ਨੂੰ ਵੀ।